ਸਤਿ ਸ਼੍ਰੀ ਅਕਾਲ, Sky News Punjab ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ। ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਚੋਣ ਮੈਨੀਫੈਸਟੋ ਜਾਰੀ ਕਰ ਦਿੱਤਾ ਗਿਆ। ਜ਼ਿਕਰ ਖਾਸ ਹੈ ਕਿ ਉਹਨਾਂ ਦੇ ਹੱਥ ਦੇ ਵਿੱਚ ਦੋ ਤਸਵੀਰਾਂ ਸਨ, ਇੱਕ ਪਾਸੇ ਸਿੱਧੂ ਮੂਸੇਵਾਲਾ ਤੇ ਇੱਕ ਪਾਸੇ ਦੀਪ ਸਿੱਧੂ ਨਜ਼ਰ ਆ ਰਹੇ ਨੇ। ਜਦੋਂ ਉਹਨਾਂ ਦੇ ਵੱਲੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਉੱਥੇ ਉਹਨਾਂ ਦੇ ਵੱਲੋਂ ਵੱਡੇ ਵਾਅਦੇ ਤੇ ਦਾਅਵੇ ਕੀਤੇ ਗਏ ਨੇ। ਖਾਸ ਕਰਕੇ ਸਰਹੱਦਾਂ ਨੂੰ ਲੈ ਕੇ ਵੀ ਵੱਡੀ ਗੱਲ ਆਖੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ ਦਾ ਬਾਰਡਰ ਖੁੱਲ੍ਹਣਾ ਚਾਹੀਦਾ ਹੈ ਤਾਂ ਕਿ ਪਾਕਿਸਤਾਨ ਦੀ ਸਰਹੱਦ ਦੇ ਨਾਲ ਵੱਡਾ ਵਪਾਰ ਹੋ ਸਕੇ, ਪੰਜਾਬ ਦਾ ਭਲਾ ਹੋ ਸਕੇ। ਉੱਥੇ ਹੀ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਪੰਜਾਬ ਦੀ ਬਿਹਤਰੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ ਨੌਜਵਾਨਾਂ ਨੂੰ ਵੀ ਅੱਗੇ ਆਉਣਾ ਪਵੇਗਾ ਤੇ ਉਹਨਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦੇਣ ਤੇ ਜਦੋਂ ਉਹਨਾਂ ਦੇ ਉਮੀਦਵਾਰ ਜਿੱਤ ਕੇ ਸੰਸਦ ਦੇ ਵਿੱਚ ਜਾਣਗੇ, ਲੋਕ ਸਭਾ ਦੇ ਵਿੱਚ ਜਾਣਗੇ, ਤਾਂ ਉਹਨਾਂ ਦੇ ਵੱਲੋਂ ਜਿਹੜੇ ਵਾਅਦੇ ਤੇ ਦਾਅਵੇ ਕੀਤੇ ਜਾ ਰਹੇ ਨੇ ਉਹ ਮੌਕੇ ਦੀਆਂ ਸਰਕਾਰਾਂ ਦੇ ਗਲੇ ਦੇ ਵਿੱਚ ਹੱਥ ਪਾ ਕੇ ਪੂਰੇ ਕੀਤੇ ਜਾਣਗੇ। ਹੋਰ ਕੀ ਕੁਝ ਕਹਿ ਰਹੇ ਨੇ ਸਿਮਰਨਜੀਤ ਸਿੰਘ ਮਾਨ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਮੈਨੀਫੈਸਟੋ ਤਾਂ ਸਾਡਾ ਇਹ ਹੈ ਕਿ ਅਸੀਂ ਬਹੁਤ ਸਫਾਈ ਦੇ ਨਾਲ ਕੰਮ ਕਰਾਂਗੇ, ਚੰਗੇ ਕੰਮ ਕਰਾਂਗੇ, ਕੋਈ ਮੁਤੱਸਬਪੁਣਾ ਨਹੀਂ ਆਊਗਾ, ਕੋਈ ਕਰਪਸ਼ਨ ਨਹੀਂ ਹੋਊਗੀ। ਤੇ ਜਿਹੜੇ ਮੋਦੀ ਸਾਹਿਬ ਨੇ ਵਾਅਦੇ ਕੀਤੇ ਹੈ, ਘਰ ਘਰ ਨੌਕਰੀ, ਜਿਹੜੀ ਇੰਦਰਾ ਗਾਂਧੀ ਨੇ ਕਿਹਾ ਰੋਟੀ ਕੱਪੜਾ ਮਕਾਨ, ਆਮ ਪਾਰਟੀ ਨੇ ਕਿਹਾ ਕਿ ਹਰ ਬੀਬੀ ਦੇ ਚੜ੍ਹਦੇ ਮਹੀਨੇ ਬੈਂਕ ਦੇ ਵਿੱਚ 1000 ਰੁਪਈਆ ਜਮ੍ਹਾਂ ਹੋ ਜਾਊਗਾ। ਇਹ ਝੂਠੇ ਜਿਹੜੇ ਵਾਅਦੇ ਕੀਤੇ ਹੈ, ਇਹਨਾਂ ਦੇ ਖਿਲਾਫ ਅਸੀਂ ਪਾਰਲੀਮੈਂਟ ਦੇ ਵਿੱਚ ਮੋਸ਼ਨ ਇੱਕ ਪਾਵਾਂਗੇ ਕਿ ਇਹਦਾ ਇਹ ਪਾਰਟੀਆਂ ਜਵਾਬ ਦੇਣ ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਪਾਰਟੀਆਂ ਝੂਠੇ ਵਾਅਦੇ ਲੋਕਾਂ ਨੂੰ ਕਰਾ ਕੇ ਤੇ ਜਿੱਤ ਕੇ ਤੇ ਸਰਕਾਰਾਂ ਬਣਾਉਂਦੀਆਂ, ਉਹਨਾਂ ਦਾ ਨਾਂ ਇਲੈਕਸ਼ਨ ਦੇ ਜਿਹੜੀਆਂ ਪਾਰਟੀਆਂ ਉਹਨਾਂ ਦਾ ਨਾਂ ਉਹਨਾਂ ਦੇ ਵਿੱਚੋਂ ਕੱਟਿਆ ਜਾਵੇ ਤੇ ਉਹਨਾਂ ਨੂੰ ਇਲੈਕਸ਼ਨਾਂ ਦੇ ਵਿੱਚ ਹਿੱਸਾ ਨਾ ਲੈਣ ਦਿੱਤਾ ਜਾਵੇ। ਤੇ ਪਾਕਿਸਤਾਨ ਦਾ ਬਾਰਡਰ ਵਪਾਰ ਦੇ ਲਈ ਖੋਲ੍ਹਣਾ ਬਹੁਤ ਜ਼ਰੂਰੀ ਹੈ। ਸਾਡੇ ਕਿਸਾਨਾਂ ਦੇ ਕੰਮ ਜਿਹੜੇ ਮੋਦੀ ਨੇ ਕਿਹਾ ਸੀ ਹੋ ਜਾਣਗੇ, ਕਿ ਉਹਨਾਂ ਦੇ ਕਰਜ਼ੇ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ, MSP ਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਊਗਾ ਤੇ ਫਿਰ ਉਹ ਜਿਹੜੀ ਰਿਪੋਰਟ ਹੈਗੀ ਹੈ ਉਹ ਲਾਗੂ ਕੀਤੀ ਜਾਊਗੀ। ਅਜੇ ਵੀ ਸਾਡੇ ਕਿਸਾਨ ਮਜ਼ਦੂਰ ਬਹੁਤ ਗਰੀਬ ਨੇ, ਬਹੁਤ ਗਰੀਬੀ ਹੈ ਸਾਡੇ ਪਿੰਡਾਂ 'ਚ, ਸ਼ਾਇਦ ਤੁਸੀਂ ਦੇਖੀ ਨਹੀਂ। ਅਸੀਂ ਤਾਂ ਸਾਰਾ ਬਹੁਤ ਜ਼ਿਆਦਾ ਇਹਨਾਂ ਇਲੈਕਸ਼ਨਾਂ ਦੇ ਵਿੱਚ ਗਰੀਬੀ ਦੀ ਗੱਲ ਕੀਤੀ ਹੈ ਤੇ ਇਹਨੂੰ ਤੋੜਨ ਦੇ ਲਈ ਅਸੀਂ ਯਤਨ ਕਰਦੇ ਹਾਂ। ਅਸੀਂ ਇਹ ਪ੍ਰੋਮਿਸ ਨਹੀਂ ਕਰ ਸਕਦੇ ਕਿ ਕਿੱਥੋਂ ਤੱਕ ਅਸੀਂ ਤੋੜ ਸਕਾਂਗੇ, ਪਰ ਸਾਡਾ ਨਿਸ਼ਾਨਾ ਹੋਊਗਾ ਕਿ ਜਿਹੜੇ ਜਿਹੜੇ ਵਾਅਦੇ ਕੀਤੇ ਹੈ, ਇਹ ਪਾਰਟੀਆਂ ਨੂੰ ਬੇਸ਼ੱਕ ਇਹਨਾਂ ਦੇ ਗਲ ਤੋਂ ਫੜਨਾ ਪਵੇ ਕਿ ਇਹ ਲਾਗੂ ਜ਼ਰੂਰ ਕਰਾਵਾਂਗੇ।